ਲਓ ਵੀ ਪੰਜਾਬੀਓ, ਤੁਹਾਨੂੰ ਦਿਖਾ ਦਈਏ ਵੀ ਕੋਈ ਸਮਾਂ ਹੁੰਦਾ ਸੀ, ਐ ਨਰਮਾ ਹੁੰਦਾ ਸੀਗਾ ਪੰਜਾਬ ਦੇ ਵਿੱਚ ਤੇ ਇਸ ਤਰ੍ਹਾਂ ਸੀਲਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਕਸੀਆਂ ਨਾਲ ਗੁੱਡਦੇ ਹੁੰਦੇ ਸੀਗੇ, ਐ ਕਸੀਆਂ ਨਾਲ, ਤੁਸੀਂ ਵੇਖ ਲਓ। ਤੇ ਖੇਤਾਂ ਦੇ ਵਿੱਚ ਉਹ ਸਮਾਂ ਹੁੰਦਾ ਸੀਗਾ, ਪੂਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੌਣਕ ਹੁੰਦੀ ਸੀਗੀ। ਤੇ ਜਦੋਂ ਦਾ ਆਇਆ ਝੋਨਾ ਤੇ ਖੇਤਾਂ ਦੇ ਵਿੱਚੋਂ ਰੌਣਕ ਵੀ ਖਤਮ ਹੋ ਗਈ। ਤੇ ਆਪਸ ਦੇ ਵਿੱਚ ਉਹ ਸਮੇਂ ਦੇ ਵਿੱਚ ਇਕੱਠੇ 10-10, 15-15 ਜਾਣੇ ਬਹਿ ਕੇ ਇਕੱਠੀ ਚਾਹ ਬਣਾ ਲੈਂਦੇ, ਇੱਕ ਜਗ੍ਹਾ ਬਹਿ ਕੇ ਰੋਟੀਆਂ ਖਾਂਦੇ। ਤੇ ਨਰਮਾ ਖਤਮ ਹੋਣ ਦੇ ਨਾਲ ਨਾਲ ਜਿਹੜਾ ਆਪਸੀ ਸੱਭਿਆਚਾਰ, ਭਾਈਚਾਰਕ ਸਾਂਝਾਂ ਹੁੰਦੀਆਂ ਸੀਗੀਆਂ, ਉਹ ਬਿਲਕੁਲ ਖਤਮ ਹੋ ਗਈਆਂ। ਜਿਉਂ-ਜਿਉਂ ਨਰਮੇ ਦੀ ਫਸਲ ਖਤਮ ਹੋ ਗਈ ਪੰਜਾਬ ਦੇ ਵਿੱਚੋਂ, ਤੇ ਨਾਲ ਦੀ ਨਾਲ ਹੀ ਆਪਸ ਦੇ ਵਿੱਚ ਭਾਈਚਾਰਕ ਸਾਂਝਾਂ ਜਿਹੜੀਆਂ ਮੋਹ ਮੁਹੱਬਤਾਂ ਹੁੰਦੀਆਂ ਸੀਗੀਆਂ, ਕਈ ਵਾਰ ਤਾਂ ਸਾਂਝੇ ਇਕੱਠੇ ਘਰਾਂ ਦੇ ਮਤਲਬ 10-10 ਮੁੰਡੇ ਰਲ ਕੇ ਤਾਂ ਇੱਕ ਜਗ੍ਹਾ ਇਕੱਠੇ ਹੋ ਕੇ ਨਰਮਾ ਗੁੱਡਦੇ ਹੁੰਦੇ ਸੀਗੇ। ਉਸ ਸਮੇਂ ਆਪਸ ਵਿੱਚ ਬਹੁਤ ਮੋਹ ਮੁਹੱਬਤ ਸਾਂਝਾਂ ਹੁੰਦੀਆਂ ਸੀਗੀਆਂ, ਪਰ ਫਸਲ ਦੇ ਨਾਲ ਨਾਲ ਜਿਹੜੀਆਂ ਕਿ ਸਾਂਝਾਂ ਸੀਗੀਆਂ, ਉਹ ਵੀ ਬਿਲਕੁਲ ਖਤਮ ਹੋ ਗਈਆਂ ਬਈ। ਸਮੇਂ ਦੇ ਵਿੱਚ ਬਹੁਤ ਫਰਕ ਪੈ ਗਿਆ, ਫੇਰ ਬਦਲ ਆ ਗਿਆ। ਆਹ ਤੁਸੀਂ ਵੇਖਦੇ ਨਰਮੇ ਦੀ ਫਸਲ ਆ, ਤੁਹਾਨੂੰ ਦਿਖਾ ਦਈਏ। ਪੰਜਾਬ ਦੇ ਵਿੱਚ ਤੁਹਾਨੂੰ 5% ਹੀ ਵੇਖਣ ਨੂੰ ਮਿਲੂਗੀ, ਆਹ ਤੁਸੀਂ ਵੇਖ ਸਕਦੇ ਆ।